ਬੀਤੇ ਦਿਨੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਉਸ ਤੋਂ ਬਾਅਦ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਸੰਗੀਤ ਜਗਤ ਦਾ ਜਿਹੜਾ ਹੈ ਇੱਕ ਹੋਰ ਹੀਰਾ ਜਿਹੜਾ ਹੈ ਅਸੀਂ ਗਵਾ ਲਿਆ। ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਬਹੁਤ ਸਾਰੇ ਪੰਜਾਬੀ ਅ, ਕਲਾਕਾਰ ਜਿਹੜੇ ਹੈ ਗਵਾਏ, ਪਰ ਮੈਨੂੰ ਲੱਗਦਾ ਹੈ ਕਿ ਇੱਕ ਅ, ਇੱਕ ਅੰਤ ਹੋ ਗਿਆ ਹੈ ਇੱਕ ਸਦੀ ਦਾ, ਗਾਇਕੀ ਦੀ ਇੱਕ ਸਦੀ ਦਾ ਅੰਤ ਹੋਇਆ ਹੈ। ਔਰ ਹੁਣੇ ਤੁਸੀਂ ਦੇਖਿਆ ਕਿ ਮਾਸਟਰ ਸਲੀਮ ਇੱਥੇ ਆਏ ਹੋਏ ਸੀ। ਅ, ਜਿਵੇਂ ਕਿ ਅ, ਪੂਰਨ ਸ਼ਾਹ ਕੋਟੀ ਜੀ ਦੀ ਇੱਕ ਇੱਕ ਖੁਆਹਿਸ਼ ਸੀ ਕਿ ਉਹਨਾਂ ਦੇ ਘਰ ਦੇ ਨੇੜੇ ਜਿਹੜਾ ਇੱਕ ਪਲਾਟ ਹੈ, ਉੱਥੇ ਜਿਹੜਾ ਹੈ ਸਪੁਰਦੇ ਖਾਕ ਉਹਨਾਂ ਨੂੰ ਜਿਹੜਾ ਕੀਤਾ ਜਾਵੇ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਸ਼ਾਹਕੋਟ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਜਿਹੜਾ ਜੱਦੀ ਅ, ਘਰ ਹੈ, ਉੱਥੇ ਸ਼ਾਇਦ ਸਪੁਰਦੇ ਖਾਕ ਕੀਤਾ ਜਾਏਗਾ, ਪਰ ਉਹਨਾਂ ਦੀ ਜਿਹੜੀ ਆਖਰੀ ਖੁਆਹਿਸ਼ ਸੀ ਕਿ ਉਹਨਾਂ ਦੇ ਘਰ ਦੇ ਨਾਲ ਜਿਹੜਾ ਪਲਾਟ ਹੈ, ਉਹ ਉੱਥੇ ਜਿਹੜਾ ਸਪੁਰਦੇ ਖਾਕ ਕੀਤਾ ਜਾਏਗਾ। ਹੁਣੇ ਅ, ਮਾਸਟਰ ਸਲੀਮ ਵੀ ਇੱਥੇ ਆਏ ਸੀ ਤਾਂ ਉਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਹੋਰ ਉਹਨਾਂ ਦੀ ਖੁਆਹਿਸ਼ ਸੀ ਕਿ ਜਦੋਂ ਉਹਨਾਂ ਦੇ ਜੀਵਨ ਦਾ ਅੰਤ ਹੋਊਗਾ ਤੇ ਉਹਨਾਂ ਦੀ ਜਿਹੜੀ ਕਬਰ ਹੈ ਉਹ ਐਵੇਂ ਅ, ਜਿਹੜੀ ਮੀਡੀਆ ਦੇ ਵਿੱਚ ਜਾਂ ਕਹਿ ਲਈਏ ਕਿ ਕੈਮਰਾਸ ਤੇ ਜਿਹੜੀ ਹੈ ਉਹ ਨਾ ਆਵੇ। ਸੋ ਇੱਕ ਪ੍ਰਾਈਵੇਸੀ ਨੂੰ ਰੱਖਦੇ ਹੋਏ ਜਿਹੜੀ ਮੀਡੀਆ ਵੀ ਹੈ ਉਹਨਾਂ ਨੂੰ ਕੋਆਪਰੇਟ ਕਰ ਰਹੀ ਹੈ। ਹਾਲਾਂਕਿ ਉਹਨਾਂ ਦੇ ਚਾਹੁਣ ਵਾਲੇ, ਉਸਤਾਦ ਪੂਰਨ ਸ਼ਾਹ ਕੋਟੀ ਦੇ ਚਾਹੁਣ ਵਾਲੇ ਉਹਨਾਂ ਨੂੰ ਦੇਖਣਾ ਤਾਂ ਜ਼ਰੂਰ ਚਾਹਣਗੇ ਆਖਰੀ ਵਾਰ, ਪਰ ਇੱਕ ਪ੍ਰਾਈਵੇਸੀ ਜਿਹੜੀ ਫੈਮਿਲੀ ਦੀ ਹੁੰਦੀ ਹੈ ਜਾਂ ਜੇ ਇੱਕ ਅ, ਜੋ ਪਰਿਵਾਰ ਦਾ ਇੱਕ ਡਿਸੀਜਨ ਹੈ, ਉਸ ਨੂੰ ਵੀ ਜ਼ਰੂਰ ਮੱਦੇਨਜ਼ਰ ਰੱਖਣਾ ਚਾਹੀਦਾ, ਉਸ ਨੂੰ ਵੀ ਮੰਨਣਾ ਚਾਹੀਦਾ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਉਸਤਾਦ ਪੂਰਨ ਸ਼ਾਹ ਕੋਟੀ ਨੂੰ ਚਾਹੁਣ ਵਾਲੇ, ਚਾਹੇ ਉਹ ਕਲਾਕਾਰ ਹੋਣ ਚਾਹੇ ਆਮ ਲੋਕ ਹੋਣ, ਹਰ ਕੋਈ ਉਹਨਾਂ ਨੂੰ ਬਹੁਤ ਪਿਆਰ ਦਿੰਦਾ ਸੀ, ਅੱਜ ਵੀ ਪਿਆਰ ਕਰਦੇ ਨੇ। ਗੁਰਲੇਜ਼ ਅਖਤਰ ਅ, ਕੁਝ ਦਿਨ ਅ, ਪਹਿਲਾਂ ਮਿਲ ਕੇ ਗਏ ਸੀ। ਉਹਨਾਂ ਨੇ ਬੀਤੀ ਰਾਤ ਇੱਕ ਵੀਡੀਓ ਵੀ ਜਿਹੜੀ ਹੈ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਦੇ ਪੁੱਤਰ ਦਾਨਵੀਰ ਅ, ਉਸਤਾਦ ਪੂਰਨ ਸ਼ਾਹ ਕੋਟੀ ਜੀ ਦੇ ਸਾਹਮਣੇ ਗੀਤ ਗਾਉਂਦੇ ਪਏ ਆ। ਬਹੁਤ ਭਾਵੁਕ ਕਰ ਦੇਣ ਵਾਲੀ ਉਹ ਵੀਡੀਓ। ਔਰ ਜਦੋਂ ਉਹ ਕੱਲ ਇੱਥੇ ਆਏ ਵੀ, ਉਹਨਾਂ ਨੇ ਕਿਹਾ ਕਿ ਅਸੀਂ ਦੋ ਦਿਨ ਪਹਿਲਾਂ ਅਸੀਂ ਮਿਲ ਕੇ ਗਏ ਸੀ ਔਰ ਸਾਨੂੰ ਲੱਗਦਾ ਹੀ ਨਹੀਂ ਸੀਗਾ ਕਿ ਅਸੀਂ ਅਸੀਂ ਉਹਨਾਂ ਨੂੰ ਗਵਾ ਬੈਠਾਂਗੇ। ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਵੱਡੇ ਵੱਡੇ ਕਲਾਕਾਰ ਅ, ਜਿਵੇਂ ਚਰਨਜੀਤ ਅਹੂਜਾ ਜੀ ਸਾਡੇ ਜਿਹੜੇ ਅ, ਵਿਚਕਾਰ ਨਹੀਂ ਰਹੇ, ਉਹਨਾਂ ਦਾ ਵੀ ਬਹੁਤ ਦੁੱਖ ਸੀਗਾ। ਰਾਜਵੀਰ ਜਵੰਦਾ ਦਾ ਵੀ ਬੜਾ ਦੁੱਖ ਸੀ। ਉਸ ਤੋਂ ਇਲਾਵਾ ਹੋਰ ਵੀ ਅ, ਕੁਝ ਕਲਾਕਾਰ ਸਨ ਜਿਨ੍ਹਾਂ ਦੀ ਉਮੀਦ ਹੀ ਨਹੀਂ ਸੀਗੀ ਕਿ ਸ਼ਾਇਦ ਉਹ ਸਾਨੂੰ ਇੰਨੀ ਛੇਤੀ ਛੱਡ ਜਾਣਗੇ, ਪਰ ਅ, ਬੀਤੇ ਦਿਨ ਉਸਤਾਦ ਪੂਰਨ ਸ਼ਾਹ ਕੋਟੀ ਜਿਹੜੇ ਹੈ ਉਹ ਸਾਡੇ ਸਾਨੂੰ ਸਭ ਨੂੰ ਵਿਛੋੜਾ ਦੇ ਕੇ ਇਸ ਫਾਨੀ ਸੰਸਾਰ ਨੂੰ ਵਿਛੋੜਾ ਦੇ ਗਏ। ਬਾਈ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਲੱਗਦਾ ਸੀ ਕਿ ਸ਼ਾਇਦ ਹੁਣ ਕੁਝ ਨਹੀਂ ਅਜਿਹਾ ਹੋਏਗਾ, ਸ਼ਾਇਦ ਇਹ ਦੋ ਹਜ਼ਾਰ ਪੱਚੀ ਜਿਹੜਾ ਹੈ ਜਾਂਦਾ ਜਾਂਦਾ ਅ, ਕੋਈ ਕਹਿਰ ਨਹੀਂ ਢਾਏਗਾ, ਪਰ ਅ, ਬੀਤੀ ਬਾਈ ਦਸੰਬਰ ਨੂੰ ਉਸਤਾਦ ਪੂਰਨ ਸ਼ਾਹ ਕੋਟੀ, ਜੋ ਕਿ ਇੱਕ ਅ, ਗਾਇਕੀ ਦੀ ਜਾਂ ਮਿਊਜ਼ਿਕ ਦੀ, ਪੰਜਾਬੀ ਮਿਊਜ਼ਿਕ ਦੀ ਅਸੀਂ ਕਹਿੰਦੇ ਆ ਕਿ ਇੱਕ ਯੁੱਗ ਸੀ, ਉਹ ਯੁੱਗ ਜਿਹੜਾ ਹੈ ਉਹ ਖਤਮ ਹੋ ਗਿਆ।
ਸੋ ਪਰਿਵਾਰ ਦੇ ਨਾਲ ਹਮਦਰਦੀ ਰੱਖਣ ਵਾਲੇ ਉਹਨਾਂ ਦੇ ਸਾਥੀ, ਚਾਹੇ ਕਲਾਕਾਰ ਨੇ, ਚਾਹੇ ਉਹਨਾਂ ਨੂੰ ਚਾਹੁਣ ਵਾਲੇ ਨੇ, ਇੱਥੇ ਪਹੁੰਚ ਰਹੇ ਨੇ, ਚਾਹੇ ਪਰਿਵਾਰਕ ਮੈਂਬਰ ਨੇ। ਸੋ ਜੋ ਵੀ ਇੱਥੇ ਕਲਾਕਾਰ ਆਉਣਗੇ, ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਔਰ ਕਿਉਂਕਿ ਇਹ ਦੁੱਖ ਬਹੁਤ ਵੱਡਾ ਹੈ, ਕਿਸੇ ਕੋਲ ਕੋਈ ਸ਼ਬਦ ਨਹੀਂ ਹੈ ਇਸ ਵੇਲੇ ਕਹਿਣ ਦੇ ਲਈ ਕਿ ਉਹ ਕੀ ਕਹਿਣ, ਪਰ ਫਿਰ ਵੀ ਜੋ ਵੀ ਉਹਨਾਂ ਦੇ ਦਿਲ ਦੀਆਂ ਗੱਲਾਂ ਹੋਣਗੀਆਂ, ਉਹ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ। ਉਸਤਾਦ ਪੂਰਨ ਸ਼ਾਹ ਕੋਟੀ ਬੀਤੇ ਦਿਨੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਉਸ ਤੋਂ ਬਾਅਦ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਸੰਗੀਤ ਜਗਤ ਦਾ ਜਿਹੜਾ ਹੈ ਇੱਕ ਹੋਰ ਹੀਰਾ ਜਿਹੜਾ ਅਸੀਂ ਗਵਾ ਲਿਆ। ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਬਹੁਤ ਸਾਰੇ ਪੰਜਾਬੀ ਕਲਾਕਾਰ ਜਿਹੜੇ ਹੈ ਗਵਾਏ, ਪਰ ਮੈਨੂੰ ਲੱਗਦਾ ਹੈ ਕਿ ਇੱਕ ਇੱਕ ਅੰਤ ਹੋ ਗਿਆ ਹੈ ਇੱਕ ਸਦੀ ਦਾ, ਗਾਇਕੀ ਦੀ ਇੱਕ ਸਦੀ ਦਾ ਅੰਤ ਹੋਇਆ ਹੈ। ਔਰ ਹੁਣੇ ਤੁਸੀਂ ਦੇਖਿਆ ਕਿ ਮਾਸਟਰ ਸਲੀਮ ਇੱਥੇ ਆਏ ਹੋਏ ਸੀ। ਜਿਵੇਂ ਕਿ ਪੂਰਨ ਸ਼ਾਹ ਕੋਟੀ ਜੀ ਦੀ ਇੱਕ ਇੱਕ ਖੁਆਹਿਸ਼ ਸੀ ਕਿ ਉਹਨਾਂ ਦੇ ਘਰ ਦੇ ਨੇੜੇ ਜਿਹੜਾ ਇੱਕ ਪਲੋਟ ਹੈ, ਉੱਥੇ ਜਿਹੜਾ ਹੈ ਸਪੁਰਦ ਏ ਖਾਕ ਉਹਨਾਂ ਨੂੰ ਜਿਹੜਾ ਕੀਤਾ ਜਾਵੇ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਸ਼ਾਹਕੋਟ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਜਿਹੜਾ ਜੱਦੀ ਘਰ ਹੈ, ਉੱਥੇ ਸ਼ਾਇਦ ਸਪੁਰਦ ਏ ਖਾਕ ਕੀਤਾ ਜਾਏਗਾ, ਪਰ ਉਹਨਾਂ ਦੀ ਜਿਹੜੀ ਆਖਰੀ ਖੁਆਹਿਸ਼ ਸੀ ਕਿ ਉਹਨਾਂ ਦੇ ਘਰ ਦੇ ਨਾਲ ਜਿਹੜਾ ਪਲੋਟ ਹੈ, ਉਹ ਉੱਥੇ ਜਿਹੜਾ ਸਪੁਰਦ ਏ ਖਾਕ ਕੀਤਾ ਜਾਏਗਾ। ਹੁਣੇ ਮਾਸਟਰ ਸਲੀਮ ਵੀ ਇੱਥੇ ਆਏ ਸੀ ਤਾਂ ਉਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਹੋਰ ਉਹਨਾਂ ਦੀ ਖੁਆਹਿਸ਼ ਸੀ ਕਿ ਜਦੋਂ ਉਹਨਾਂ ਦੇ ਜੀਵਨ ਦਾ ਅੰਤ ਹੋਊਗਾ ਤੇ ਉਹਨਾਂ ਦੀ ਜਿਹੜੀ ਕਬਰ ਹੈ ਉਹ ਐਵੇਂ ਜਿਹੜੀ ਮੀਡੀਆ ਦੇ ਵਿੱਚ ਜਾਂ ਕਹਿ ਲਈਏ ਕਿ ਕੈਮਰਾਸ 'ਤੇ ਜਿਹੜੀ ਹੈ ਉਹ ਨਾ ਆਵੇ। ਸੋ ਇੱਕ ਪ੍ਰਾਈਵੇਸੀ ਨੂੰ ਰੱਖਦੇ ਹੋਏ ਜਿਹੜੀ ਮੀਡੀਆ ਵੀ ਹੈ ਉਹਨਾਂ ਨੂੰ ਕੋਆਪਰੇਟ ਕਰ ਰਹੀ ਹੈ। ਹਾਲਾਂਕਿ ਉਹਨਾਂ ਦੇ ਚਾਹੁਣ ਵਾਲੇ, ਉਸਤਾਦ ਪੂਰਨ ਸ਼ਾਹ ਕੋਟੀ ਦੇ ਚਾਹੁਣ ਵਾਲੇ ਉਹਨਾਂ ਨੂੰ ਦੇਖਣਾ ਤਾਂ ਜ਼ਰੂਰ ਚਾਹੁਣਗੇ ਆਖਰੀ ਵਾਰ, ਪਰ ਇੱਕ ਪ੍ਰਾਈਵੇਸੀ ਜਿਹੜੀ ਫੈਮਿਲੀ ਦੀ ਹੁੰਦੀ ਹੈ ਜਾਂ ਜੇ ਇੱਕ ਜੋ ਪਰਿਵਾਰ ਦਾ ਇੱਕ ਡਿਸੀਜ਼ਨ ਹੈ, ਉਸ ਨੂੰ ਵੀ ਜ਼ਰੂਰ ਮੱਦੇਨਜ਼ਰ ਰੱਖਣਾ ਚਾਹੀਦਾ, ਉਸ ਨੂੰ ਵੀ ਮੰਨਣਾ ਚਾਹੀਦਾ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਉਸਤਾਦ ਪੂਰਨ ਸ਼ਾਹ ਕੋਟੀ ਨੂੰ ਚਾਹੁਣ ਵਾਲੇ, ਚਾਹੇ ਉਹ ਕਲਾਕਾਰ ਹੋਣ, ਚਾਹੇ ਆਮ ਲੋਕ ਹੋਣ, ਹਰ ਕੋਈ ਉਹਨਾਂ ਨੂੰ ਬਹੁਤ ਪਿਆਰ ਦਿੰਦਾ ਸੀ, ਅੱਜ ਵੀ ਪਿਆਰ ਕਰਦੇ ਨੇ। ਗੁਰਲੇਜ਼ ਅਖਤਰ ਕੁਝ ਦਿਨ ਪਹਿਲਾਂ ਮਿਲ ਕੇ ਗਏ ਸੀ। ਉਹਨਾਂ ਨੇ ਬੀਤੀ ਰਾਤ ਇੱਕ ਵੀਡੀਓ ਵੀ ਜਿਹੜੀ ਹੈ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਦੇ ਪੁੱਤਰ ਦਾਨਵੀਰ ਉਸਤਾਦ ਪੂਰਨ ਸ਼ਾਹ ਕੋਟੀ ਜੀ ਦੇ ਸਾਹਮਣੇ ਗੀਤ ਗਾਉਂਦੇ ਪਏ ਆ। ਬਹੁਤ ਭਾਵੁਕ ਕਰ ਦੇਣ ਵਾਲੀ ਉਹ ਵੀਡੀਓ। ਔਰ ਜਦੋਂ ਉਹ ਕੱਲ੍ਹ ਇੱਥੇ ਆਏ ਵੀ, ਉਹਨਾਂ ਨੇ ਕਿਹਾ ਕਿ ਅਸੀਂ ਦੋ ਦਿਨ ਪਹਿਲਾਂ ਅਸੀਂ ਮਿਲ ਕੇ ਗਏ ਸੀ ਔਰ ਸਾਨੂੰ ਲੱਗਦਾ ਹੀ ਨਹੀਂ ਸੀਗਾ ਕਿ ਅਸੀਂ ਅਸੀਂ ਉਹਨਾਂ ਨੂੰ ਗਵਾ ਬੈਠਾਂਗੇ। ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਵੱਡੇ ਵੱਡੇ ਕਲਾਕਾਰ ਜਿਵੇਂ ਚਰਨਜੀਤ ਅਹੂਜਾ ਜੀ ਸਾਡੇ ਜਿਹੜੇ ਵਿਚਕਾਰ ਨਹੀਂ ਰਹੇ, ਉਹਨਾਂ ਦਾ ਵੀ ਬਹੁਤ ਦੁੱਖ ਸੀਗਾ। ਰਾਜਵੀਰ ਜਵੰਦਾ ਦਾ ਵੀ ਬੜਾ ਦੁੱਖ ਸੀ। ਉਸ ਤੋਂ ਇਲਾਵਾ ਹੋਰ ਵੀ ਕੁਝ ਕਲਾਕਾਰ ਸਨ ਜਿਨ੍ਹਾਂ ਦੀ ਉਮੀਦ ਹੀ ਨਹੀਂ ਸੀਗੀ ਕਿ ਸ਼ਾਇਦ ਉਹ ਸਾਨੂੰ ਇੰਨੀ ਛੇਤੀ ਛੱਡ ਜਾਣਗੇ, ਪਰ ਬੀਤੇ ਦਿਨ ਉਸਤਾਦ ਪੂਰਨ ਸ਼ਾਹ ਕੋਟੀ ਜਿਹੜੇ ਹੈ ਉਹ ਸਾਡੇ ਸਾਨੂੰ ਸਭ ਨੂੰ ਵਿਛੋੜਾ ਦੇ ਕੇ, ਇਸ ਫਾਨੀ ਸੰਸਾਰ ਨੂੰ ਵਿਛੋੜਾ ਦੇ ਗਏ। ਬਾਈ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਲੱਗਦਾ ਸੀ ਕਿ ਸ਼ਾਇਦ ਹੁਣ ਕੁਝ ਨਹੀਂ ਅਜਿਹਾ ਹੋਏਗਾ, ਸ਼ਾਇਦ ਇਹ ਦੋ ਹਜ਼ਾਰ ਪੱਚੀ ਜਿਹੜਾ ਹੈ ਜਾਂਦਾ ਜਾਂਦਾ ਕੋਈ ਕਹਿਰ ਨਹੀਂ ਢਾਏਗਾ, ਪਰ ਬੀਤੀ ਬਾਈ ਦਸੰਬਰ ਨੂੰ ਉਸਤਾਦ ਪੂਰਨ ਸ਼ਾਹ ਕੋਟੀ, ਜੋ ਕਿ ਇੱਕ ਗਾਇਕੀ ਦੀ ਜਾਂ ਮਿਊਜ਼ਿਕ ਦੀ, ਪੰਜਾਬੀ ਮਿਊਜ਼ਿਕ ਦੀ ਅਸੀਂ ਕਹਿੰਦੇ ਆ ਕਿ ਇੱਕ ਯੁੱਗ ਸੀ, ਉਹ ਯੁੱਗ ਜਿਹੜਾ ਹੈ ਉਹ ਖਤਮ ਹੋ ਗਿਆ। ਸੋ ਪਰਿਵਾਰ ਦੇ ਨਾਲ ਹਮਦਰਦੀ ਰੱਖਣ ਵਾਲੇ ਉਹਨਾਂ ਦੇ ਸਾਥੀ, ਚਾਹੇ ਕਲਾਕਾਰ ਨੇ, ਚਾਹੇ ਉਹਨਾਂ ਨੂੰ ਚਾਹੁਣ ਵਾਲੇ ਨੇ, ਇੱਥੇ ਪਹੁੰਚ ਰਹੇ ਨੇ, ਚਾਹੇ ਪਰਿਵਾਰਕ ਮੈਂਬਰ ਨੇ। ਸੋ ਜੋ ਵੀ ਇੱਥੇ ਕਲਾਕਾਰ ਆਉਣਗੇ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ, ਔਰ ਕਿਉਂਕਿ ਇਹ ਦੁੱਖ ਬਹੁਤ ਵੱਡਾ ਹੈ, ਕਿਸੇ ਕੋਲ ਕੋਈ ਸ਼ਬਦ ਨਹੀਂ ਹੈ ਇਸ ਵੇਲੇ ਕਹਿਣ ਦੇ ਲਈ ਕਿ ਉਹ ਕੀ ਕਹਿਣ, ਪਰ ਫਿਰ ਵੀ ਜੋ ਵੀ ਉਹਨਾਂ ਦੇ ਦਿਲ ਦੀਆਂ ਗੱਲਾਂ ਹੋਣਗੀਆਂ ਉਹ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ। ਉਸਤਾਦ ਪੂਰਨ ਸ਼ਾਹ ਕੋਟੀ ਬੀਤੇ ਦਿਨ ਹੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਉਸ ਤੋਂ ਬਾਅਦ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਸੰਗੀਤ ਜਗਤ ਦਾ ਜਿਹੜਾ ਹੈ ਇੱਕ ਹੋਰ ਹੀਰਾ ਜਿਹੜਾ ਅਸੀਂ ਗਵਾ ਲਿਆ। ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਬਹੁਤ ਸਾਰੇ ਪੰਜਾਬੀ ਕਲਾਕਾਰ ਜਿਹੜੇ ਹੈ ਗਵਾਏ, ਪਰ ਮੈਨੂੰ ਲੱਗਦਾ ਹੈ ਕਿ ਇੱਕ ਇੱਕ ਅੰਤ ਹੋ ਗਿਆ ਹੈ ਇੱਕ ਸਦੀ ਦਾ, ਗਾਇਕੀ ਦੀ ਇੱਕ ਸਦੀ ਦਾ ਅੰਤ ਹੋਇਆ ਹੈ। ਔਰ ਹੁਣੇ ਤੁਸੀਂ ਦੇਖਿਆ ਕਿ ਮਾਸਟਰ ਸਲੀਮ ਇੱਥੇ ਆਏ ਹੋਏ ਸੀ। ਜਿਵੇਂ ਕਿ ਪੂਰਨ ਸ਼ਾਹ ਕੋਟੀ ਜੀ ਦੀ ਇੱਕ ਇੱਕ ਖੁਆਹਿਸ਼ ਸੀ ਕਿ ਉਹਨਾਂ ਦੇ ਘਰ ਦੇ ਨੇੜੇ ਜਿਹੜਾ ਇੱਕ ਪਲੋਟ ਹੈ ਉੱਥੇ ਜਿਹੜਾ ਹੈ ਸਪੁਰਦੇ ਖਾਕ ਉਹਨਾਂ ਨੂੰ ਜਿਹੜਾ ਕੀਤਾ ਜਾਵੇ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਸ਼ਾਹਕੋਟ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਜਿਹੜਾ ਜੱਦੀ ਘਰ ਹੈ ਉੱਥੇ ਸ਼ਾਇਦ ਸਪੁਰਦੇ ਖਾਕ ਕੀਤਾ ਜਾਏਗਾ, ਪਰ ਉਹਨਾਂ ਦੀ ਜਿਹੜੀ ਆਖਰੀ ਖੁਆਹਿਸ਼ ਸੀ ਕਿ ਉਹਨਾਂ ਦੇ ਘਰ ਦੇ ਨਾਲ ਜਿਹੜਾ ਪਲੋਟ ਹੈ ਉਹ ਉੱਥੇ ਜਿਹੜਾ ਸਪੁਰਦੇ ਖਾਕ ਕੀਤਾ ਜਾਏਗਾ। ਹੁਣੇ ਮਾਸਟਰ ਸਲੀਮ ਵੀ ਇੱਥੇ ਆਏ ਸੀ ਤਾਂ ਉਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਹੋਰ ਉਹਨਾਂ ਦੀ ਖੁਆਹਿਸ਼ ਸੀ ਕਿ ਜਦੋਂ ਉਹਨਾਂ ਦੇ ਜੀਵਨ ਦਾ ਅੰਤ ਹੋਊਗਾ ਤੇ ਉਹਨਾਂ ਦੀ ਜਿਹੜੀ ਕਬਰ ਹੈ ਉਹ ਐਵੇਂ ਜਿਹੜੀ ਮੀਡੀਆ ਦੇ ਵਿੱਚ ਜਾਂ ਕਹਿ ਲਈਏ ਕਿ ਕੈਮਰਾਸ 'ਤੇ ਜਿਹੜੀ ਹੈ ਉਹ ਨਾ ਆਵੇ। ਸੋ ਇੱਕ ਪ੍ਰਾਈਵੇਸੀ ਨੂੰ ਰੱਖਦੇ ਹੋਏ ਜਿਹੜੀ ਮੀਡੀਆ ਵੀ ਹੈ ਉਹਨਾਂ ਨੂੰ ਕੋਆਪਰੇਟ ਕਰ ਰਹੀ ਹੈ। ਹਾਲਾਂਕਿ ਉਹਨਾਂ ਦੇ ਚਾਹੁਣ ਵਾਲੇ, ਉਸਤਾਦ ਪੂਰਨ ਸ਼ਾਹ ਕੋਟੀ ਦੇ ਚਾਹੁਣ ਵਾਲੇ ਉਹਨਾਂ ਨੂੰ ਦੇਖਣਾ ਤਾਂ ਜ਼ਰੂਰ ਚਾਹੁਣਗੇ ਆਖਰੀ ਵਾਰ, ਪਰ ਇੱਕ ਪ੍ਰਾਈਵੇਸੀ ਜਿਹੜੀ ਫੈਮਿਲੀ ਦੀ ਹੁੰਦੀ ਹੈ ਜਾਂ ਜੇ ਇੱਕ ਜੋ ਪਰਿਵਾਰ ਦਾ ਇੱਕ ਡਿਸੀਜ਼ਨ ਹੈ ਉਸ ਨੂੰ ਵੀ ਜ਼ਰੂਰ ਮੱਦੇਨਜ਼ਰ ਰੱਖਣਾ ਚਾਹੀਦਾ, ਉਸ ਨੂੰ ਵੀ ਮੰਨਣਾ ਚਾਹੀਦਾ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਉਸਤਾਦ ਪੂਰਨ ਸ਼ਾਹ ਕੋਟੀ ਨੂੰ ਚਾਹੁਣ ਵਾਲੇ, ਚਾਹੇ ਉਹ ਕਲਾਕਾਰ ਹੋਣ ਚਾਹੇ ਆਮ ਲੋਕ ਹੋਣ, ਹਰ ਕੋਈ ਉਹਨਾਂ ਨੂੰ ਬਹੁਤ ਪਿਆਰ ਦਿੰਦਾ ਸੀ, ਅੱਜ ਵੀ ਪਿਆਰ ਕਰਦੇ ਨੇ। ਗੁਰਲੇਜ਼ ਅਖਤਰ ਕੁਝ ਦਿਨ ਪਹਿਲਾਂ ਮਿਲ ਕੇ ਗਏ ਸੀ, ਉਹਨਾਂ ਨੇ ਬੀਤੀ ਰਾਤ ਇੱਕ ਵੀਡੀਓ ਵੀ ਜਿਹੜੀ ਹੈ ਸਾਂਝੀ ਕੀਤੀ ਜਿਸ ਦੇ ਵਿੱਚ ਉਹਨਾਂ ਦੇ ਪੁੱਤਰ ਦਾਨਵੀਰ ਉਸਤਾਦ ਪੂਰਨ ਸ਼ਾਹ ਕੋਟੀ ਜੀ ਦੇ ਸਾਹਮਣੇ ਗੀਤ ਗਾਉਂਦੇ ਪਏ ਆ। ਬਹੁਤ ਭਾਵੁਕ ਕਰ ਦੇਣ ਵਾਲੀ ਉਹ ਵੀਡੀਓ। ਔਰ ਜਦੋਂ ਉਹ ਕੱਲ੍ਹ ਇੱਥੇ ਆਏ ਵੀ ਉਹਨਾਂ ਨੇ ਕਿਹਾ ਕਿ ਅਸੀਂ ਦੋ ਦਿਨ ਪਹਿਲਾਂ ਅਸੀਂ ਮਿਲ ਕੇ ਗਏ ਸੀ ਔਰ ਸਾਨੂੰ ਲੱਗਦਾ ਹੀ ਨਹੀਂ ਸੀਗਾ ਕਿ ਅਸੀਂ ਅਸੀਂ ਉਹਨਾਂ ਨੂੰ ਗਵਾ ਬੈਠਾਂਗੇ। ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਵੱਡੇ ਵੱਡੇ ਕਲਾਕਾਰ ਜਿਵੇਂ ਚਰਨਜੀਤ ਅਹੂਜਾ ਜੀ ਸਾਡੇ ਜਿਹੜੇ ਵਿਚਕਾਰ ਨਹੀਂ ਰਹੇ, ਉਹਨਾਂ ਦਾ ਵੀ ਬਹੁਤ ਦੁੱਖ ਸੀਗਾ। ਰਾਜਵੀਰ ਜਵੰਦਾ ਦਾ ਵੀ ਬੜਾ ਦੁੱਖ ਸੀ। ਉਸ ਤੋਂ ਇਲਾਵਾ ਹੋਰ ਵੀ ਕੁਝ ਕਲਾਕਾਰ ਸਨ ਜਿਨ੍ਹਾਂ ਦੀ ਉਮੀਦ ਹੀ ਨਹੀਂ ਸੀਗੀ ਕਿ ਸ਼ਾਇਦ ਉਹ ਸਾਨੂੰ ਇੰਨੀ ਛੇਤੀ ਛੱਡ ਜਾਣਗੇ, ਪਰ ਬੀਤੇ ਦਿਨ ਉਸਤਾਦ ਪੂਰਨ ਸ਼ਾਹ ਕੋਟੀ ਜਿਹੜੇ ਹੈ ਉਹ ਸਾਡੇ ਸਾਨੂੰ ਸਭ ਨੂੰ ਵਿਛੋੜਾ ਦੇ ਕੇ, ਇਸ ਫਾਨੀ ਸੰਸਾਰ ਨੂੰ ਵਿਛੋੜਾ ਦੇ ਗਏ। ਬਾਈ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਲੱਗਦਾ ਸੀ ਕਿ ਸ਼ਾਇਦ ਹੁਣ ਕੁਝ ਨਹੀਂ ਅਜਿਹਾ ਹੋਏਗਾ, ਸ਼ਾਇਦ ਇਹ ਦੋ ਹਜ਼ਾਰ ਪੱਚੀ ਜਿਹੜਾ ਹੈ ਜਾਂਦਾ ਜਾਂਦਾ ਕੋਈ ਕਹਿਰ ਨਹੀਂ ਢਾਏਗਾ, ਪਰ ਬੀਤੀ ਬਾਈ ਦਸੰਬਰ ਨੂੰ ਉਸਤਾਦ ਪੂਰਨ ਸ਼ਾਹ ਕੋਟੀ, ਜੋ ਕਿ ਇੱਕ ਗਾਇਕੀ ਦੀ ਜਾਂ ਮਿਊਜ਼ਿਕ ਦੀ, ਪੰਜਾਬੀ ਮਿਊਜ਼ਿਕ ਦੀ ਅਸੀਂ ਕਹਿੰਦੇ ਆ ਕਿ ਇੱਕ ਯੁੱਗ ਸੀ, ਉਹ ਯੁੱਗ ਜਿਹੜਾ ਹੈ ਉਹ ਖਤਮ ਹੋ ਗਿਆ। ਸੋ ਪਰਿਵਾਰ ਦੇ ਨਾਲ ਹਮਦਰਦੀ ਰੱਖਣ ਵਾਲੇ ਉਹਨਾਂ ਦੇ ਸਾਥੀ, ਚਾਹੇ ਕਲਾਕਾਰ ਨੇ, ਚਾਹੇ ਉਹਨਾਂ ਨੂੰ ਚਾਹੁਣ ਵਾਲੇ ਨੇ, ਇੱਥੇ ਪਹੁੰਚ ਰਹੇ ਨੇ, ਚਾਹੇ ਪਰਿਵਾਰਕ ਮੈਂਬਰ ਨੇ। ਸੋ ਜੋ ਵੀ ਇੱਥੇ ਕਲਾਕਾਰ ਆਉਣਗੇ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ, ਔਰ ਕਿਉਂਕਿ ਇਹ ਦੁੱਖ ਬਹੁਤ ਵੱਡਾ ਹੈ, ਕਿਸੇ ਕੋਲ ਕੋਈ ਸ਼ਬਦ ਨਹੀਂ ਹੈ ਇਸ ਵੇਲੇ ਕਹਿਣ ਦੇ ਲਈ ਕਿ ਉਹ ਕੀ ਕਹਿਣ, ਪਰ ਫਿਰ ਵੀ ਜੋ ਵੀ ਉਹਨਾਂ ਦੇ ਦਿਲ ਦੀਆਂ ਗੱਲਾਂ ਹੋਣਗੀਆਂ ਉਹ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ। ਉਸਤਾਦ ਪੂਰਨ ਸ਼ਾਹ ਕੋਟੀ ਬੀਤੇ ਦਿਨ ਹੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਉਸ ਤੋਂ ਬਾਅਦ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਸੰਗੀਤ ਜਗਤ ਦਾ ਜਿਹੜਾ ਹੈ ਇੱਕ ਹੋਰ ਹੀਰਾ ਜਿਹੜਾ ਅਸੀਂ ਗਵਾ ਲਿਆ। ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਬਹੁਤ ਸਾਰੇ ਪੰਜਾਬੀ ਕਲਾਕਾਰ ਜਿਹੜੇ ਹੈ ਗਵਾਏ, ਪਰ ਮੈਨੂੰ ਲੱਗਦਾ ਹੈ ਕਿ ਇੱਕ ਇੱਕ ਅੰਤ ਹੋ ਗਿਆ ਹੈ ਇੱਕ ਸਦੀ ਦਾ, ਗਾਇਕੀ ਦੀ ਇੱਕ ਸਦੀ ਦਾ ਅੰਤ ਹੋਇਆ ਹੈ। ਔਰ ਹੁਣੇ ਤੁਸੀਂ ਦੇਖਿਆ ਕਿ ਮਾਸਟਰ ਸਲੀਮ ਇੱਥੇ ਆਏ ਹੋਏ ਸੀ। ਜਿਵੇਂ ਕਿ ਪੂਰਨ ਸ਼ਾਹ ਕੋਟੀ ਜੀ ਦੀ ਇੱਕ ਇੱਕ ਖੁਆਹਿਸ਼ ਸੀ ਕਿ ਉਹਨਾਂ ਦੇ ਘਰ ਦੇ ਨੇੜੇ ਜਿਹੜਾ ਇੱਕ ਪਲੋਟ ਹੈ ਉੱਥੇ ਜਿਹੜਾ ਹੈ ਸਪੁਰਦ ਏ ਖਾਕ ਉਹਨਾਂ ਨੂੰ ਜਿਹੜਾ ਕੀਤਾ ਜਾਵੇ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਸ਼ਾਹਕੋਟ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਜਿਹੜਾ ਜੱਦੀ ਘਰ ਹੈ ਉੱਥੇ ਸ਼ਾਇਦ ਸਪੁਰਦ ਏ ਖਾਕ ਕੀਤਾ ਜਾਏਗਾ, ਪਰ ਉਹਨਾਂ ਦੀ ਜਿਹੜੀ ਆਖਰੀ ਖੁਆਹਿਸ਼ ਸੀ ਕਿ ਉਹਨਾਂ ਦੇ ਘਰ ਦੇ ਨਾਲ ਜਿਹੜਾ ਪਲੋਟ ਹੈ ਉਹ ਉੱਥੇ ਜਿਹੜਾ ਸਪੁਰਦ ਏ ਖਾਕ ਕੀਤਾ ਜਾਏਗਾ। ਹੁਣੇ ਮਾਸਟਰ ਸਲੀਮ ਵੀ ਇੱਥੇ ਆਏ ਸੀ ਤਾਂ ਉਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਹੋਰ ਉਹਨਾਂ ਦੀ ਖੁਆਹਿਸ਼ ਸੀ ਕਿ ਜਦੋਂ ਉਹਨਾਂ ਦੇ ਜੀਵਨ ਦਾ ਅੰਤ ਹੋਊਗਾ ਤੇ ਉਹਨਾਂ ਦੀ ਜਿਹੜੀ ਕਬਰ ਹੈ ਉਹ ਐਵੇਂ ਜਿਹੜੀ ਮੀਡੀਆ ਦੇ ਵਿੱਚ ਜਾਂ ਕਹਿ ਲਈਏ ਕਿ ਕੈਮਰਾਸ 'ਤੇ ਜਿਹੜੀ ਹੈ ਉਹ ਨਾ ਆਵੇ। ਸੋ ਇੱਕ ਪ੍ਰਾਈਵੇਸੀ ਨੂੰ ਰੱਖਦੇ ਹੋਏ ਜਿਹੜੀ ਮੀਡੀਆ ਵੀ ਹੈ ਉਹਨਾਂ ਨੂੰ ਕੋਆਪਰੇਟ ਕਰ ਰਹੀ ਹੈ। ਹਾਲਾਂਕਿ ਉਹਨਾਂ ਦੇ ਚਾਹੁਣ ਵਾਲੇ, ਉਸਤਾਦ ਪੂਰਨ ਸ਼ਾਹ ਕੋਟੀ ਦੇ ਚਾਹੁਣ ਵਾਲੇ ਉਹਨਾਂ ਨੂੰ ਦੇਖਣਾ ਤਾਂ ਜ਼ਰੂਰ ਚਾਹੁਣਗੇ ਆਖਰੀ ਵਾਰ, ਪਰ ਇੱਕ ਪ੍ਰਾਈਵੇਸੀ ਜਿਹੜੀ ਫੈਮਿਲੀ ਦੀ ਹੁੰਦੀ ਹੈ ਜਾਂ ਜੇ ਇੱਕ ਜੋ ਪਰਿਵਾਰ ਦਾ ਇੱਕ ਡਿਸੀਜ਼ਨ ਹੈ ਉਸ ਨੂੰ ਵੀ ਜ਼ਰੂਰ ਮੱਦੇਨਜ਼ਰ ਰੱਖਣਾ ਚਾਹੀਦਾ, ਉਸ ਨੂੰ ਵੀ ਮੰਨਣਾ ਚਾਹੀਦਾ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਉਸਤਾਦ ਪੂਰਨ ਸ਼ਾਹ ਕੋਟੀ ਨੂੰ ਚਾਹੁਣ ਵਾਲੇ, ਚਾਹੇ ਉਹ ਕਲਾਕਾਰ ਹੋਣ ਚਾਹੇ ਆਮ ਲੋਕ ਹੋਣ, ਹਰ ਕੋਈ ਉਹਨਾਂ ਨੂੰ ਬਹੁਤ ਪਿਆਰ ਦਿੰਦਾ ਸੀ।
ਅੱਜ ਵੀ ਪਿਆਰ ਕਰਦੇ ਨੇ। ਗੁਰਲੇਜ਼ ਅਖਤਰ ਕੁਝ ਦਿਨ ਪਹਿਲਾਂ ਮਿਲ ਕੇ ਗਏ ਸੀ। ਉਹਨਾਂ ਨੇ ਬੀਤੀ ਰਾਤ ਇੱਕ ਵੀਡੀਓ ਵੀ ਜਿਹੜੀ ਹੈ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਦੇ ਪੁੱਤਰ ਦਾਨਵੀਰ ਉਸਤਾਦ ਪੂਰਨ ਸ਼ਾਹ ਕੋਟੀ ਜੀ ਦੇ ਸਾਹਮਣੇ ਗੀਤ ਗਾਉਂਦੇ ਪਏ ਆ। ਬਹੁਤ ਭਾਵੁਕ ਕਰ ਦੇਣ ਵਾਲੀ ਉਹ ਵੀਡੀਓ। ਔਰ ਜਦੋਂ ਉਹ ਕੱਲ੍ਹ ਇੱਥੇ ਆਏ ਵੀ, ਉਹਨਾਂ ਨੇ ਕਿਹਾ ਕਿ ਅਸੀਂ ਦੋ ਦਿਨ ਪਹਿਲਾਂ ਅਸੀਂ ਮਿਲ ਕੇ ਗਏ ਸੀ ਔਰ ਸਾਨੂੰ ਲੱਗਦਾ ਹੀ ਨਹੀਂ ਸੀਗਾ ਕਿ ਅਸੀਂ ਅਸੀਂ ਉਹਨਾਂ ਨੂੰ ਗਵਾ ਬੈਠਾਂਗੇ। ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਵੱਡੇ ਵੱਡੇ ਕਲਾਕਾਰ ਜਿਵੇਂ ਚਰਨਜੀਤ ਅਹੂਜਾ ਜੀ ਸਾਡੇ ਜਿਹੜੇ ਵਿਚਕਾਰ ਨਹੀਂ ਰਹੇ, ਉਹਨਾਂ ਦਾ ਵੀ ਬਹੁਤ ਦੁੱਖ ਸੀਗਾ। ਰਾਜਵੀਰ ਜਵੰਦਾ ਦਾ ਵੀ ਬੜਾ ਦੁੱਖ ਸੀ। ਉਸ ਤੋਂ ਇਲਾਵਾ ਹੋਰ ਵੀ ਕੁਝ ਕਲਾਕਾਰ ਸਨ ਜਿਨ੍ਹਾਂ ਦੀ ਉਮੀਦ ਹੀ ਨਹੀਂ ਸੀਗੀ ਕਿ ਸ਼ਾਇਦ ਉਹ ਸਾਨੂੰ ਇੰਨੀ ਛੇਤੀ ਛੱਡ ਜਾਣਗੇ, ਪਰ ਬੀਤੇ ਦਿਨ ਉਸਤਾਦ ਪੂਰਨ ਸ਼ਾਹ ਕੋਟੀ ਜਿਹੜੇ ਹੈ ਉਹ ਸਾਡੇ ਸਾਨੂੰ ਸਭ ਨੂੰ ਵਿਛੋੜਾ ਦੇ ਕੇ, ਇਸ ਫਾਨੀ ਸੰਸਾਰ ਨੂੰ ਵਿਛੋੜਾ ਦੇ ਗਏ। ਬਾਈ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਲੱਗਦਾ ਸੀ ਕਿ ਸ਼ਾਇਦ ਹੁਣ ਕੁਝ ਨਹੀਂ ਅਜਿਹਾ ਹੋਏਗਾ, ਸ਼ਾਇਦ ਇਹ ਦੋ ਹਜ਼ਾਰ ਪੱਚੀ ਜਿਹੜਾ ਹੈ ਜਾਂਦਾ ਜਾਂਦਾ ਕੋਈ ਕਹਿਰ ਨਹੀਂ ਢਾਏਗਾ, ਪਰ ਬੀਤੀ ਬਾਈ ਦਸੰਬਰ ਨੂੰ ਉਸਤਾਦ ਪੂਰਨ ਸ਼ਾਹ ਕੋਟੀ, ਜੋ ਕਿ ਇੱਕ ਗਾਇਕੀ ਦੀ ਜਾਂ ਮਿਊਜ਼ਿਕ ਦੀ, ਪੰਜਾਬੀ ਮਿਊਜ਼ਿਕ ਦੀ ਅਸੀਂ ਕਹਿੰਦੇ ਆ ਕਿ ਇੱਕ ਯੁੱਗ ਸੀ, ਉਹ ਯੁੱਗ ਜਿਹੜਾ ਹੈ ਉਹ ਖਤਮ ਹੋ ਗਿਆ। ਸੋ ਪਰਿਵਾਰ ਦੇ ਨਾਲ ਹਮਦਰਦੀ ਰੱਖਣ ਵਾਲੇ ਉਹਨਾਂ ਦੇ ਸਾਥੀ, ਚਾਹੇ ਕਲਾਕਾਰ ਨੇ, ਚਾਹੇ ਉਹਨਾਂ ਨੂੰ ਚਾਹੁਣ ਵਾਲੇ ਨੇ, ਇੱਥੇ ਪਹੁੰਚ ਰਹੇ ਨੇ, ਚਾਹੇ ਪਰਿਵਾਰਕ ਮੈਂਬਰ ਨੇ। ਸੋ ਜੋ ਵੀ ਇੱਥੇ ਕਲਾਕਾਰ ਆਉਣਗੇ, ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਔਰ ਕਿਉਂਕਿ ਇਹ ਦੁੱਖ ਬਹੁਤ ਵੱਡਾ ਹੈ, ਕਿਸੇ ਕੋਲ ਕੋਈ ਸ਼ਬਦ ਨਹੀਂ ਹੈ ਇਸ ਵੇਲੇ ਕਹਿਣ ਦੇ ਲਈ ਕਿ ਉਹ ਕੀ ਕਹਿਣ, ਪਰ ਫਿਰ ਵੀ ਜੋ ਵੀ ਉਹਨਾਂ ਦੇ ਦਿਲ ਦੀਆਂ ਗੱਲਾਂ ਹੋਣਗੀਆਂ ਉਹ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ। ਉਸਤਾਦ ਪੂਰਨ ਸ਼ਾਹ ਕੋਟੀ ਬੀਤੇ ਦਿਨ ਹੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਉਸ ਤੋਂ ਬਾਅਦ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਸੰਗੀਤ ਜਗਤ ਦਾ ਜਿਹੜਾ ਹੈ ਇੱਕ ਹੋਰ ਹੀਰਾ ਜਿਹੜਾ ਅਸੀਂ ਗਵਾ ਲਿਆ। ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਬਹੁਤ ਸਾਰੇ ਪੰਜਾਬੀ ਕਲਾਕਾਰ ਜਿਹੜੇ ਹੈ ਗਵਾਏ, ਪਰ ਮੈਨੂੰ ਲੱਗਦਾ ਹੈ ਕਿ ਇੱਕ ਇੱਕ ਅੰਤ ਹੋ ਗਿਆ ਹੈ ਇੱਕ ਸਦੀ ਦਾ, ਗਾਇਕੀ ਦੀ ਇੱਕ ਸਦੀ ਦਾ ਅੰਤ ਹੋਇਆ ਹੈ। ਔਰ ਹੁਣੇ ਤੁਸੀਂ ਦੇਖਿਆ ਕਿ ਮਾਸਟਰ ਸਲੀਮ ਇੱਥੇ ਆਏ ਹੋਏ ਸੀ। ਜਿਵੇਂ ਕਿ ਪੂਰਨ ਸ਼ਾਹ ਕੋਟੀ ਜੀ ਦੀ ਇੱਕ ਇੱਕ ਖੁਆਹਿਸ਼ ਸੀ ਕਿ ਉਹਨਾਂ ਦੇ ਘਰ ਦੇ ਨੇੜੇ ਜਿਹੜਾ ਇੱਕ ਪਲੋਟ ਹੈ, ਉੱਥੇ ਜਿਹੜਾ ਹੈ ਸਪੁਰਦ ਏ ਖਾਕ ਉਹਨਾਂ ਨੂੰ ਜਿਹੜਾ ਕੀਤਾ ਜਾਵੇ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਸ਼ਾਹਕੋਟ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਜਿਹੜਾ ਜੱਦੀ ਘਰ ਹੈ, ਉੱਥੇ ਸ਼ਾਇਦ ਸਪੁਰਦ ਏ ਖਾਕ ਕੀਤਾ ਜਾਏਗਾ, ਪਰ ਉਹਨਾਂ ਦੀ ਜਿਹੜੀ ਆਖਰੀ ਖੁਆਹਿਸ਼ ਸੀ ਕਿ ਉਹਨਾਂ ਦੇ ਘਰ ਦੇ ਨਾਲ ਜਿਹੜਾ ਪਲੋਟ ਹੈ ਉਹ ਉੱਥੇ ਜਿਹੜਾ ਸਪੁਰਦ ਏ ਖਾਕ ਕੀਤਾ ਜਾਏਗਾ। ਹੁਣੇ ਮਾਸਟਰ ਸਲੀਮ ਵੀ ਇੱਥੇ ਆਏ ਸੀ ਤਾਂ ਉਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਹੋਰ ਉਹਨਾਂ ਦੀ ਖੁਆਹਿਸ਼ ਸੀ ਕਿ ਜਦੋਂ ਉਹਨਾਂ ਦੇ ਜੀਵਨ ਦਾ ਅੰਤ ਹੋਊਗਾ ਤੇ ਉਹਨਾਂ ਦੀ ਜਿਹੜੀ ਕਬਰ ਹੈ ਉਹ ਐਵੇਂ ਜਿਹੜੀ ਮੀਡੀਆ ਦੇ ਵਿੱਚ ਜਾਂ ਕਹਿ ਲਈਏ ਕਿ ਕੈਮਰਾਸ 'ਤੇ ਜਿਹੜੀ ਹੈ ਉਹ ਨਾ ਆਵੇ। ਸੋ ਇੱਕ ਪ੍ਰਾਈਵੇਸੀ ਨੂੰ ਰੱਖਦੇ ਹੋਏ ਜਿਹੜੀ ਮੀਡੀਆ ਵੀ ਹੈ ਉਹਨਾਂ ਨੂੰ ਕੋਆਪਰੇਟ ਕਰ ਰਹੀ ਹੈ। ਹਾਲਾਂਕਿ ਉਹਨਾਂ ਦੇ ਚਾਹੁਣ ਵਾਲੇ, ਉਸਤਾਦ ਪੂਰਨ ਸ਼ਾਹ ਕੋਟੀ ਦੇ ਚਾਹੁਣ ਵਾਲੇ ਉਹਨਾਂ ਨੂੰ ਦੇਖਣਾ ਤਾਂ ਜ਼ਰੂਰ ਚਾਹੁਣਗੇ ਆਖਰੀ ਵਾਰ, ਪਰ ਇੱਕ ਪ੍ਰਾਈਵੇਸੀ ਜਿਹੜੀ ਫੈਮਿਲੀ ਦੀ ਹੁੰਦੀ ਹੈ ਜਾਂ ਜੇ ਇੱਕ ਜੋ ਪਰਿਵਾਰ ਦਾ ਇੱਕ ਡਿਸੀਜ਼ਨ ਹੈ ਉਸ ਨੂੰ ਵੀ ਜ਼ਰੂਰ ਮੱਦੇਨਜ਼ਰ ਰੱਖਣਾ ਚਾਹੀਦਾ, ਉਸ ਨੂੰ ਵੀ ਮੰਨਣਾ ਚਾਹੀਦਾ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਉਸਤਾਦ ਪੂਰਨ ਸ਼ਾਹ ਕੋਟੀ ਨੂੰ ਚਾਹੁਣ ਵਾਲੇ, ਚਾਹੇ ਉਹ ਕਲਾਕਾਰ ਹੋਣ ਚਾਹੇ ਆਮ ਲੋਕ ਹੋਣ, ਹਰ ਕੋਈ ਉਹਨਾਂ ਨੂੰ ਬਹੁਤ ਪਿਆਰ ਦਿੰਦਾ ਸੀ, ਅੱਜ ਵੀ ਪਿਆਰ ਕਰਦੇ ਨੇ। ਗੁਰਲੇਜ਼ ਅਖਤਰ ਕੁਝ ਦਿਨ ਪਹਿਲਾਂ ਮਿਲ ਕੇ ਗਏ ਸੀ। ਉਹਨਾਂ ਨੇ ਬੀਤੀ ਰਾਤ ਇੱਕ ਵੀਡੀਓ ਵੀ ਜਿਹੜੀ ਹੈ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਦੇ ਪੁੱਤਰ ਦਾਨਵੀਰ ਉਸਤਾਦ ਪੂਰਨ ਸ਼ਾਹ ਕੋਟੀ ਜੀ ਦੇ ਸਾਹਮਣੇ ਗੀਤ ਗਾਉਂਦੇ ਪਏ ਆ। ਬਹੁਤ ਭਾਵੁਕ ਕਰ ਦੇਣ ਵਾਲੀ ਉਹ ਵੀਡੀਓ। ਔਰ ਜਦੋਂ ਉਹ ਕੱਲ੍ਹ ਇੱਥੇ ਆਏ ਵੀ, ਉਹਨਾਂ ਨੇ ਕਿਹਾ ਕਿ ਅਸੀਂ ਦੋ ਦਿਨ ਪਹਿਲਾਂ ਅਸੀਂ ਮਿਲ ਕੇ ਗਏ ਸੀ ਔਰ ਸਾਨੂੰ ਲੱਗਦਾ ਹੀ ਨਹੀਂ ਸੀਗਾ ਕਿ ਅਸੀਂ ਅਸੀਂ ਉਹਨਾਂ ਨੂੰ ਗਵਾ ਬੈਠਾਂਗੇ। ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਵੱਡੇ ਵੱਡੇ ਕਲਾਕਾਰ ਜਿਵੇਂ ਚਰਨਜੀਤ ਅਹੂਜਾ ਜੀ ਸਾਡੇ ਜਿਹੜੇ ਵਿਚਕਾਰ ਨਹੀਂ ਰਹੇ, ਉਹਨਾਂ ਦਾ ਵੀ ਬਹੁਤ ਦੁੱਖ ਸੀਗਾ। ਰਾਜਵੀਰ ਜਵੰਦਾ ਦਾ ਵੀ ਬੜਾ ਦੁੱਖ ਸੀ। ਉਸ ਤੋਂ ਇਲਾਵਾ ਹੋਰ ਵੀ ਕੁਝ ਕਲਾਕਾਰ ਸਨ ਜਿਨ੍ਹਾਂ ਦੀ ਉਮੀਦ ਹੀ ਨਹੀਂ ਸੀਗੀ ਕਿ ਸ਼ਾਇਦ ਉਹ ਸਾਨੂੰ ਇੰਨੀ ਛੇਤੀ ਛੱਡ ਜਾਣਗੇ, ਪਰ ਬੀਤੇ ਦਿਨ ਉਸਤਾਦ ਪੂਰਨ ਸ਼ਾਹ ਕੋਟੀ ਜਿਹੜੇ ਹੈ ਉਹ ਸਾਡੇ ਸਾਨੂੰ ਸਭ ਨੂੰ ਵਿਛੋੜਾ ਦੇ ਕੇ, ਇਸ ਫਾਨੀ ਸੰਸਾਰ ਨੂੰ ਵਿਛੋੜਾ ਦੇ ਗਏ। ਬਾਈ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਲੱਗਦਾ ਸੀ ਕਿ ਸ਼ਾਇਦ ਹੁਣ ਕੁਝ ਨਹੀਂ ਅਜਿਹਾ ਹੋਏਗਾ, ਸ਼ਾਇਦ ਇਹ ਦੋ ਹਜ਼ਾਰ ਪੱਚੀ ਜਿਹੜਾ ਹੈ ਜਾਂਦਾ ਜਾਂਦਾ ਕੋਈ ਕਹਿਰ ਨਹੀਂ ਢਾਏਗਾ, ਪਰ ਬੀਤੀ ਬਾਈ ਦਸੰਬਰ ਨੂੰ ਉਸਤਾਦ ਪੂਰਨ ਸ਼ਾਹ ਕੋਟੀ, ਜੋ ਕਿ ਇੱਕ ਗਾਇਕੀ ਦੀ ਜਾਂ ਮਿਊਜ਼ਿਕ ਦੀ, ਪੰਜਾਬੀ ਮਿਊਜ਼ਿਕ ਦੀ ਅਸੀਂ ਕਹਿੰਦੇ ਆ ਕਿ ਇੱਕ ਯੁੱਗ ਸੀ, ਉਹ ਯੁੱਗ ਜਿਹੜਾ ਹੈ ਉਹ ਖਤਮ ਹੋ ਗਿਆ। ਸੋ ਪਰਿਵਾਰ ਦੇ ਨਾਲ ਹਮਦਰਦੀ ਰੱਖਣ ਵਾਲੇ ਉਹਨਾਂ ਦੇ ਸਾਥੀ, ਚਾਹੇ ਕਲਾਕਾਰ ਨੇ, ਚਾਹੇ ਉਹਨਾਂ ਨੂੰ ਚਾਹੁਣ ਵਾਲੇ ਨੇ, ਇੱਥੇ ਪਹੁੰਚ ਰਹੇ ਨੇ, ਚਾਹੇ ਪਰਿਵਾਰਕ ਮੈਂਬਰ ਨੇ। ਸੋ ਜੋ ਵੀ ਇੱਥੇ ਕਲਾਕਾਰ ਆਉਣਗੇ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਔਰ ਕਿਉਂਕਿ ਇਹ ਦੁੱਖ ਬਹੁਤ ਵੱਡਾ ਹੈ, ਕਿਸੇ ਕੋਲ ਕੋਈ ਸ਼ਬਦ ਨਹੀਂ ਹੈ ਇਸ ਵੇਲੇ ਕਹਿਣ ਦੇ ਲਈ ਕਿ ਉਹ ਕੀ ਕਹਿਣ, ਪਰ ਫਿਰ ਵੀ ਜੋ ਵੀ ਉਹਨਾਂ ਦੇ ਦਿਲ ਦੀਆਂ ਗੱਲਾਂ ਹੋਣਗੀਆਂ ਉਹ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ। ਉਸਤਾਦ ਪੂਰਨ ਸ਼ਾਹ ਕੋਟੀ ਬੀਤੇ ਦਿਨ ਹੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ।